ਗੰਗੂ ਦੇ ਸੂਹ ਦੇਣ ਤੇ ਮਾਤਾ ਗੁਜਰੀ ਜੀ ਅਤੇ ਛੋਟੇ ਸਾਹਿਬਜ਼ਾਦਿਆਂ ਨੂੰ ਇੱਕ ਰਾਤ ਮੋਰਿੰਡੇ ਜੇਲ੍ਹ ਵਿੱਚ ਰੱਖਿਆ ਗਿਆ ਅਤੇ ਅਗਲੇ ਦਿਨ ਬੇੜੀਆਂ ਵਿੱਚ ਜਕੜ ਕੇ ਮੋਰਿੰਡੇ ਤੋਂ ਸਰਹਿੰਦ ਲਿਆਂਦਾ ਗਿਆ ਅਤੇ ਠੰਡੇ ਬੁਰਜ ਵਿੱਚ ਕੈਦ ਕੀਤਾ ਗਿਆ। ਇੱਕ ਉੱਚੀ ਇਮਾਰਤ ਜਿੱਥੇ ਸਿਰਫ ਕੜਾਕੇ ਦੀ ਅੱਤ ਠੰਡੀ ਹਵਾ, ਸਿਰ ਤੇ ਕੋਈ ਛੱਤ ਨਹੀਂ, ਸਗੋਂ ਖੁੱਲ੍ਹੇ ਅਸਮਾਨ ਤੇ ਬਰਫ਼ ਵਰਗਾ ਠੰਡਾ ਫਰਸ਼ ਤੇ ਕੰਧਾਂ ਸਨ। ਸੋ ਤੁਸੀਂ ਜੇ ਗਏ ਹੋ ਸਰਹਿੰਦ ਤਾਂ ਤੁਸੀਂ ਠੰਡਾ ਬੁਰਜ ਦੇਖਿਆ ਹੋਵੇਗਾ, ਠੀਕ ਹੈ। ਬਜ਼ੁਰਗ ਸਰੀਰ ਆ ਤੇ ਇੰਨੀ ਠੰਡ ਆ ਤੇ ਇੰਨੀ ਉੱਚੀ ਜਗ੍ਹਾ ਦੇ ਉੱਤੇ ਉਹਨਾਂ ਨੂੰ ਜਿਹੜਾ ਆ ਕੈਦ ਕੀਤਾ ਗਿਆ ਆ। ਮਾਤਾ ਗੁਜਰੀ ਜੀ ਸਾਰੀ ਰਾਤ ਪੋਤਰਿਆਂ ਨੂੰ ਆਪਣੀ ਗੋਦ ਵਿੱਚ ਲੈ ਕੇ ਸਾਖੀਆਂ ਸੁਣਾਉਂਦੇ। ਇਹ ਗੁਰੂ ਘਰ ਦੀ ਰੀਤ ਆ ਵੀ ਜਿਹੜੇ ਪਰਿਵਾਰ ਜਿਵੇਂ ਕਹਿੰਦੇ ਆ ਵੀ ਦਾਦੀ ਮਾਂ ਬਾਤਾਂ ਸੁਣਾਉਂਦੀ ਆ, ਏਦਾਂ ਹੀ ਸਾਖੀਆਂ ਸੁਣਾਉਣੀਆਂ ਵੀ ਗੁਰੂ ਸਾਹਿਬ ਇੱਥੇ ਗਏ, ਉਹਨਾਂ ਇਸ ਬੰਦੇ ਨੂੰ ਮਿਲੇ। ਇਹ ਸਾਖੀਆਂ ਜਿਹੜੀਆਂ ਹੁਣ ਸਾਡੇ ਜਿਹੜੇ ਸਮਾਜ ਦੇ ਵਿੱਚੋਂ ਮਾਈਨਸ ਹੋ ਗਈਆਂ ਹੋਈਆਂ, ਹੁਣ ਕਿਸੇ ਨੂੰ ਸਾਖੀਆਂ ਨਹੀਂ ਯਾਦ। ਜਿਹੜੇ ਪੁਰਾਣੇ ਆ ਉਹਨਾਂ ਨੂੰ ਸਾਖੀਆਂ ਯਾਦ ਹੁੰਦੀਆਂ ਸੀ, ਠੀਕ ਹੈ। ਕਿਹੜੇ ਗੁਰਦੁਆਰੇ ਦੀ ਕਿਹੜੀ ਸਾਖੀ ਆ, ਗੁਰੂ ਨਾਨਕ ਦੇਵ ਜੀ ਦਾ ਜਨਮ ਕਿੱਥੇ ਹੋਇਆ, ਉਹਨਾਂ ਨੂੰ ਬਚਪਨ ਦੀਆਂ ਕਿਹੜੀਆਂ ਸਾਖੀਆਂ ਉਹਨਾਂ ਦੀਆਂ, ਠੀਕ ਹੈ। ਜਦੋਂ ਬਗਦਾਦ ਗਏ, ਮੱਕੇ ਗਏ। ਹੁਣ ਤਾਂ ਮਸਲੇ ਹੀ ਪਤਾ ਨਹੀਂ ਕੀ ਬਣ ਗਏ ਆ। ਮਸਲੇ ਸਾਡੇ ਧਰਮ ਨਾਲ ਜੁੜਨ ਦੇ ਮਸਲੇ ਹੀ ਨਹੀਂ ਰਹੇ। ਸਾਡੀਆਂ ਆਪਣੀਆਂ ਹੀ ਸੈਲਫਿਸ਼ ਜਿਹੀਆਂ ਇੱਛਾਵਾਂ ਅਸੀਂ ਉਹੀ ਪੂਰੀਆਂ ਕਰਦੇ ਰਹਿੰਦੇ ਆ, ਨਾ ਹੀ ਮਾਂ ਪਿਓ ਅੱਜ ਕੱਲ੍ਹ ਸਾਖੀਆਂ ਸੁਣਾਉਂਦੇ ਆ। ਸੋ ਜਿਹੜੇ ਮਾਤਾ ਜੀ ਆ, ਪੋਤਰਿਆਂ ਨੂੰ ਗੋਦ ਵਿੱਚ ਲੈ ਕੇ ਸਾਖੀਆਂ ਸੁਣਾਉਂਦੇ ਤੇ ਗੁਰਬਾਣੀ ਦੇ ਸ਼ਬਦ ਗਾਉਂਦਿਆਂ ਹੌਸਲਾ ਦਿੰਦੇ ਰਹਿੰਦੇ। ਉਹਨਾਂ ਨੇ ਬੱਚਿਆਂ ਨੂੰ ਇਹੀ ਸਮਝਾਇਆ ਕਿ ਧਰਮ ਦਾ ਰਾਹ ਹੀ ਜੀਵਨ ਨੂੰ ਅਮਰ ਕਰਦਾ ਹੈ। ਅਗਲੇ ਦਿਨ ਉਹਨਾਂ ਨੂੰ ਵਜ਼ੀਰ ਖਾਨ ਦੇ ਦਰਬਾਰ ਵਿੱਚ ਪੇਸ਼ ਕੀਤਾ ਗਿਆ। ਦਰਬਾਰ ਭਰਿਆ ਹੋਇਆ ਸੀ। ਕਾਜੀ, ਮੁੱਲਾ, ਅਧਿਕਾਰੀ ਅਤੇ ਹੋਰ ਬੇਅੰਤ ਲੋਕ ਦਰਬਾਰ ਵਿੱਚ ਹਾਜ਼ਰ ਸਨ। ਵਜ਼ੀਰ ਖਾਨ ਨੇ ਬੱਚਿਆਂ ਨੂੰ ਵੇਖ ਕੇ ਨਰਮ ਸੁਰ ਵਿੱਚ ਕਿਹਾ, ਬੱਚਿਓ, ਇਸਲਾਮ ਕਬੂਲ ਕਰ ਲਵੋ। ਅਸੀਂ ਤੁਹਾਨੂੰ ਮਹਿਲਾਂ ਵਿੱਚ ਰੱਖਾਂਗੇ, ਖਜ਼ਾਨਿਆਂ ਨਾਲ ਨਿਵਾਜਾਂਗੇ, ਤੁਸੀਂ ਰਾਜੇ ਬਣੋਗੇ। ਪਰ ਉਹ ਨਿੱਕੇ ਸੂਰਮੇ ਨਿਸ਼ਚੇ ਨਾਲ ਖੜੇ ਰਹੇ। ਬਾਬਾ ਜ਼ੋਰਾਵਰ ਸਿੰਘ ਜੀ ਦੀਆਂ ਅੱਖਾਂ ਚਮਕ ਰਹੀਆਂ ਸਨ। ਇਹ ਪ੍ਰਸੰਗ 3 ਦਿਨ ਜਾਰੀ ਰਿਹਾ। ਬਾਬਾ ਜ਼ੋਰਾਵਰ ਸਿੰਘ ਤੇ ਬਾਬਾ ਫਤਿਹ ਸਿੰਘ ਜੀ ਨੂੰ ਦਰਬਾਰ ਵਿੱਚ ਪੇਸ਼ ਕਰਕੇ ਕਈ ਪ੍ਰਕਾਰ ਦੇ ਲਾਲਚ ਦਿੱਤੇ ਜਾਂਦੇ, ਪਰ ਸਾਹਿਬਜ਼ਾਦੇ ਅਗੰਮੀ ਦ੍ਰਿੜਤਾ ਨਾਲ ਭਰਪੂਰ ਸਨ। ਅਸੀਂ ਥੋੜੀਆਂ ਹੀ ਚੀਜ਼ਾਂ ਪਿੱਛੇ ਵਿਕ ਜਾਂਦੇ ਆ। ਬੱਚਿਆਂ ਨੂੰ ਪਰਚਾਉਣਾ ਕਿੰਨਾ ਸੌਖਾ ਹੈ। ਬੱਚਿਆਂ ਨੂੰ ਇੱਕ ਟੌਫੀ ਦਿਓ ਤੇ ਉਹ ਪਰਚ ਜਾਂਦੇ ਆ ਵੀ ਲੈ ਵੀ ਸਾਨੂੰ ਮੈਨੂੰ ਕੁਝ ਖਾਣ ਨੂੰ ਦਿੱਤਾ ਆ, ਠੀਕ ਹੈ। ਸੋ ਵੱਡੇ ਵੱਡੇ ਖਜ਼ਾਨਿਆਂ ਦਾ ਲਾਲਚ ਦੇ ਰਿਹਾ, ਤਾਂ ਵੀ ਉਹਨਾਂ ਨੇ ਜਿਹੜੀ ਆ ਉਹਨਾਂ ਦੀ ਗੱਲ ਨਹੀਂ ਮੰਨੀ। ਅਸੀਂ ਆਪਣੇ ਗੁਰੂ ਪਿਤਾ ਦਾ ਧਰਮ ਨਹੀਂ ਛੱਡ ਸਕਦੇ। ਵਜ਼ੀਰ ਖਾਨ ਨੇ ਧਮਕੀ ਦੇ ਕੇ ਕਿਹਾ, ਜੇ ਤੁਸੀਂ ਨਾ ਮੰਨੇ ਤਾਂ ਤੁਹਾਨੂੰ ਜ਼ਿੰਦਾ ਕੰਧਾਂ ਵਿੱਚ ਚਿਣ ਦਿੱਤਾ ਜਾਵੇਗਾ। ਪਰ ਬਾਬਾ ਫਤਿਹ ਸਿੰਘ ਬਹੁਤ ਹੌਸਲੇ ਨਾਲ ਬੋਲੇ, ਮੌਤ ਸਾਨੂੰ ਡਰਾ ਨਹੀਂ ਸਕਦੀ। ਅਸੀਂ ਆਪਣੇ ਦਾਦਾ ਸ੍ਰੀ ਗੁਰੂ ਤੇਗ ਬਹਾਦਰ ਜੀ ਦੇ ਰਾਹ ਤੇ ਚੱਲਾਂਗੇ। ਇਹ ਸੁਣ ਕੇ ਦਰਬਾਰ ਵਿੱਚ ਖੜੇ ਸਾਰੇ ਅਹਿਲਕਾਰ ਸੁੰਨ ਹੋ ਗਏ। ਸੁੱਚਾ ਨੰਦ ਨੇ ਕਿਹਾ, ਇਹ ਸਪੋਲੀਏ ਨੇ, ਵੱਡੇ ਹੋ ਕੇ ਸਾਨੂੰ ਡੰਗਣਗੇ, ਇਸ ਲਈ ਇਹਨਾਂ ਸਪੋਲੀਆਂ ਨੂੰ ਮਸਲ ਕੇ ਰੱਖ ਦੇਣਾ ਚਾਹੀਦਾ ਹੈ।